ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਵੀਡੀਓ ਇਗਨੋਰ ਨਾ ਕਰਿਓ, ਇਹਨੂੰ ਪੂਰਾ ਦੇਖਿਓ। ਪੰਜਾਬ ਦੇ ਵਿੱਚ ਆਏ ਦਿਨ ਤੁਸੀਂ ਦੇਖਦੇ ਹੋ ਕਿ ਕੋਈ ਨਾ ਕੋਈ ਬੱਚੇ ਗਾਇਬ ਹੋ ਰਹੇ ਆ। ਛੋਟੇ ਬੱਚੇ ਤੋਂ ਲੈ ਕੇ 18 ਸਾਲ ਤੱਕ ਬੱਚਾ ਗਾਇਬ ਹੋ ਜਾਂਦਾ ਹੈ, ਖਾਸ ਕਰ ਕੁੜੀਆਂ। ਪਿੱਛੇ ਜਿਹੇ ਕੁਝ ਬੱਚੇ ਗਾਇਬ ਹੋਏ ਆ ਤੇ ਮੈਂ ਉਹਨਾਂ ਨੂੰ ਸਕੈਨ ਕੀਤਾ ਵਾ, ਔਰ ਇੱਕ ਬੜੇ ਦੁੱਖ ਦੀ ਗੱਲ ਹੈਗੀ ਕਿ ਸਾਰੇ ਬੱਚਿਆਂ ਦੀ ਲੋਕੇਸ਼ਨ ਸੀ ਨਾ, ਉਹ ਯੂਪੀ ਮਿਲੀ ਸੀ। ਔਰ ਮੈਂ ਇਹ ਵੀ ਜੋ ਪੁੱਛਿਆ ਐਂਜਲਸ ਨੂੰ, ਉਹਨਾਂ ਨੇ ਇਹ ਦੱਸਿਆ ਕਿ ਇਹ ਜਿਹੜੇ ਬੱਚੇ ਗਏ, ਆਪਣੀ ਮਰਜ਼ੀ ਨਾਲ ਗਏ ਆ। ਉਹਦਾ ਇਹ ਕਾਰਨ ਸੀ ਕਿ ਇਹ ਜਿਹੜੇ ਲੋਕ ਹੈਗੇ ਆ, ਇਹ ਬੱਚਿਆਂ ਨੂੰ ਮਿਲਦੇ ਆ। ਇੱਕ ਗੈਂਗ ਆ ਜਿਹੜੇ ਕਿ ਬੱਚਿਆਂ ਨੂੰ ਗਾਇਬ ਕਰਦੇ ਆ, ਉਹ ਬਾਅਦ ਦੇ ਵਿੱਚ ਬੱਚੇ ਫਿਰ ਮਿਲਦੇ ਨਹੀਂ। ਉਹ ਇਹਨਾਂ ਨੂੰ ਗਾਇਬ ਕਰਨ ਵਾਲਾ ਇੱਕ ਪੂਰਾ ਗੈਂਗ ਹੈਗਾ ਵਾ, ਜਿਹੜਾ ਕਿ ਬਹੁਤ ਜ਼ਿਆਦਾ ਪੰਜਾਬ ਵਿੱਚ, ਹਰਿਆਣਾ ਦੇ ਵਿੱਚ, ਦਿੱਲੀ ਦੇ ਵਿੱਚ ਸਕਰੀਏ ਹੈਗਾ। ਕਿਉਂਕਿ ਪਰਸੋਂ ਸ਼ਾਮੀ ਇਸ ਤਰ੍ਹਾਂ ਹੀ ਸਾਨੂੰ ਇੱਕ ਬੰਦੇ ਦੇ ਬਾਰੇ ਸ਼ੱਕ ਸੀਗਾ, ਉਹ ਪਤਾ ਕੀਤਾ, ਉਹ ਬਸ ਸਾਨੂੰ ਧੋਖਾ ਦੇ ਕੇ ਭੱਜ ਗਿਆ। ਉਹ ਇੱਕ ਬੱਚੀ ਨੂੰ ਵਰਗਲਾ ਰਿਹਾ ਸੀਗਾ, ਬੱਚੀ ਸੀ 12 ਸਾਲ ਦੀ। ਤੇ ਜਦੋਂ ਅਸੀਂ ਉਹਨੂੰ ਫੜਿਆ, ਪੰਜ ਸੱਤ ਲਗਾਈਆਂ, ਉਹਨੇ ਦੱਸਿਆ। ਉਸ ਤੋਂ ਬਾਅਦ ਮੈਂ ਪਰੇ ਹੋ ਕੇ ਫੋਨ ਕਰ ਰਿਹਾ ਸੀ ਤੇ ਉਹ ਦੂਜੇ ਬੰਦੇ ਨੂੰ ਧੋਖਾ ਦੇ ਕੇ, ਧੱਕਾ ਮਾਰ ਕੇ ਭੱਜ ਗਿਆ। ਅਸੀਂ ਵੀ ਭੱਜੇ, ਮਗਰ ਸਾਡੇ ਹੱਥ ਨਹੀਂ ਆਇਆ। ਮਗਰ ਜਾਂਦਾ ਇਹ ਦੱਸ ਗਿਆ ਕਿ ਇੱਕ ਗੈਂਗ ਹੈਗਾ ਕਿ ਇਹ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਬੱਚਿਆਂ ਨੂੰ ਗਾਇਬ ਕਰਦੇ ਆ। ਅਸੀਂ ਇਹ ਨਹੀਂ ਪੁੱਛ ਪਾਏ ਕਿ ਉਹ ਬੱਚਿਆਂ ਦਾ ਕਰਦੇ ਕੀ ਆ। ਜਦ ਤੱਕ ਅਸੀਂ ਪੁਲਿਸ ਨੂੰ ਫੋਨ ਕਰੀਏ, ਉਹ ਪਹਿਲਾਂ ਹੀ ਭੱਜ ਗਿਆ। ਸਾਧ ਸੰਗਤ ਜੀ, ਤੁਹਾਡੀ ਇੱਕ ਜ਼ਿੰਮੇਵਾਰੀ ਹੈ ਕਿ 18 ਸਾਲ ਦਾ ਬੱਚਾ ਨਾ ਹੋ ਜਾਏ, ਤਦ ਤੱਕ ਕੋਈ ਨਾ ਕੋਈ ਉਸ ਬੱਚੇ ਨੂੰ ਸਕੂਲ ਤੱਕ ਛੱਡਣ ਜਾਏ। ਹੁਣ ਤੁਸੀਂ ਕਹਿ ਤਾ ਜੀ ਸਾਈਕਲ ਤੇ ਚਲਾ ਗਿਆ ਮੁੰਡਾ, ਪਹੁੰਚ ਗਿਆ ਹੋਊਗਾ। ਅਗਰ ਉਹ ਜਾ ਰਿਹਾ ਤੇ ਛੇ ਸੱਤ ਮੁੰਡੇ ਇਕੱਠੇ ਜਾਣ, ਕੱਲਾ ਦੋ ਕੱਲਾ ਨਾ ਜਾਏ। ਆ ਪਿੱਛੇ ਜਿਹੇ ਇੱਕ ਮੁੰਡਾ ਗਾਇਬ ਹੋਇਆ ਵਾ, ਉਹਦੀ ਲਾਲ ਰੰਗ ਦੀ ਸਾਈਕਲ ਸੀਗੀ, ਸਾਈਕਲ ਵੀ ਨਹੀਂ ਮਿਲੀ। ਕਿਉਂ? ਉਹ ਗੱਡੀ ਤੇ ਸਾਈਕਲ ਵੀ ਰੱਖਦੇ ਆ, ਮੁੰਡੇ ਨੂੰ ਵੀ ਨਾਲ ਬਿਠਾਉਂਦੇ, ਲੈ ਜਾਂਦੇ ਆ। ਇਹ ਬੱਚਿਆਂ ਨਾਲ ਬਿਲਕੁਲ ਘੁਲ ਮਿਲ ਜਾਂਦੇ ਆ, ਉਹਨਾਂ ਨੂੰ ਚਾਕਲੇਟ ਕਦੀ ਕੁਛ ਖਿਲਾਉਂਦੇ ਆ। ਇਹ ਨਹੀਂ ਹੈ ਕਿ ਯਕਦਮ ਚੁੱਕ ਕੇ ਲੈ ਜਾਂਦੇ ਆ, ਉਹਨਾਂ ਨਾਲ ਇੱਕ ਸਾਂਝ ਵਧਾਉਂਦੇ ਆ।
ਜਦੋਂ ਦੇਖਦੇ ਆ ਕਿ ਹੁਣ ਇਹ ਤੁਹਾਡੇ ਚੁੰਗਲ 'ਚ ਪੂਰੀ ਤਰ੍ਹਾਂ ਫਸ ਗਿਆ, ਫਿਰ ਬੱਚੇ ਨੂੰ ਸਕੂਲ ਜਾਂਦੇ ਹੋਏ ਨੂੰ ਖਾਸ ਕਰ ਆਪਣੇ ਨਾਲ ਬਿਠਾ ਕੇ ਲੈ ਜਾਂਦੇ ਆ। ਉਹ ਇਸ ਵਾਸਤੇ ਕਿਉਂਕਿ ਅਗਰ ਤੇ ਸਕੂਲ ਗਿਆ ਬੱਚਾ ਤੇ 6-7 ਘੰਟੇ ਉਹਦੇ ਮਾਂ ਪਿਓ ਬੇਫਿਕਰ ਹੈਗਾ ਕਿ ਇਹਦਾ ਬੱਚਾ ਸਕੂਲ ਗਿਆ ਹੋਇਆ। ਅਗਰ ਸਕੂਲ ਦੇ ਬਾਅਦ ਦੇ ਵਿੱਚ ਅਗਰ ਇੱਕ ਬੱਚੇ ਨੂੰ ਕਿਡਨੈਪ ਕਰਨਗੇ ਤੇ ਮਾਂ ਪਿਓ ਨੂੰ ਘੰਟੇ 2 ਘੰਟੇ ਦੇ ਵਿੱਚ ਹੀ ਪਰੇਸ਼ਾਨੀ ਸ਼ੁਰੂ ਹੋ ਜਾਏਗੀ, ਉਹ ਥਾਣੇ ਭੱਜਣਗੇ ਜਾਂ ਗਲੀਆਂ 'ਚ ਭੱਜਣਗੇ। ਇਸ ਕਰਕੇ ਸਭ ਤੋਂ ਵਧੀਆ ਇਹਨਾਂ ਦਾ ਇਹੀ ਟਾਈਮ ਹੁੰਦਾ ਕਿ ਜੋ ਬੱਚਾ ਸਕੂਲ ਜਾ ਰਿਹਾ, ਉਦੋਂ ਉਹਨੂੰ ਆਪਣੇ ਨਾਲ ਲੈ ਕੇ ਨਿਕਲ ਜਾਂਦੇ ਆ, ਉਹ ਸਿੱਧਾ ਯੂਪੀ ਪਹੁੰਚਦੇ ਆ। ਖਾਸ ਕਰ ਕੁੜੀਆਂ ਵਾਸਤੇ ਉਹਨਾਂ ਦੇ ਮਾਂ ਪਿਓ ਨੂੰ ਇਹ ਬੜੀ ਹਿਦਾਇਤ ਦਿੱਤੀ ਜਾ ਰਹੀ ਆ ਕਿ ਉਹ ਆਪਣੇ ਬੱਚਿਆਂ ਦਾ ਧਿਆਨ ਰੱਖੇ। ਤੁਹਾਡੇ ਘਰ ਤੋਂ ਬਾਹਰ ਵੀ ਅਗਰ ਬੱਚਾ ਖੇਲਦਾ ਪਿਆ ਵਾ, ਉੱਥੇ ਵੀ ਕੋਈ ਨਾ ਕੋਈ ਇੱਕ ਜਾਂ ਦੋ ਵੱਡੇ ਬੰਦੇ ਹੋਣੇ ਚਾਹੀਦੇ ਆ। ਔਰ ਜਿਹੜੇ ਕੁਝ ਭਈਏ ਲੋਕ ਹੈ, ਇਹਨਾਂ ਦਾ ਇੱਕ ਪੂਰੇ ਦਾ ਪੂਰਾ ਹਿਸਾਬ ਕਿਤਾਬ ਹੈਗਾ ਕਿ ਉਹਨਾਂ ਨੇ ਇਹ ਕੰਮ ਕਰਨਾ ਹੀ ਕਰਨਾ ਹੈ। ਤੁਸੀਂ ਪੰਜਾਬ ਦੀ ਹਾਲਤ ਦੇਖ ਰਹੇ ਹੋ ਨਾ, ਲੋਕਾਂ ਦੇ ਘਰਾਂ 'ਚ ਵੜਦੇ, ਮਾਰਦੇ, ਕੁੱਟਦੇ ਆ, ਭਈਏ ਕਰ ਰਹੇ ਨਾ, ਕਿਉਂਕਿ ਸਿੱਖ ਬੱਚੇ ਤਾਂ ਬਾਹਰ ਭੱਜਣ ਦੀ ਲੱਗੇ ਹੋਏ ਆ। ਮੈਂ ਫਾਈਲ ਲਗਾਈ ਸੀ, ਮੈਨੂੰ ਫਾਈਲ ਰਿਜੈਕਟ ਹੋ ਗਈ, ਮੇਰੀ ਫਾਈਲ ਹੈ। ਇੱਥੇ ਭਾਵੇਂ ਪਿਓ ਦੇ ਸਿਰ ਤੇ ਮੋਟਰਸਾਈਕਲ ਲੈ ਕੇ ਪਟਾਕੇ ਮਾਰਦਾ ਰਵੇ, ਉੱਥੇ ਜਾ ਕੇ ਗੋਰਿਆਂ ਦੇ ਪੋਤੜੇ ਤੇ ਉਹਨਾਂ ਦੀ ਲੈਟਰਿਨ ਸਾਫ਼ ਕਰਨੀ ਆ, ਉਹ ਖੁਸ਼ਬੂ ਇਹਨਾਂ ਨੂੰ ਅੱਛੀ ਲੱਗਦੀ ਆ। ਆਪਣੇ ਪਿੰਡ ਦੀ, ਆਪਣੇ ਪੰਜਾਬ ਦੀ ਜਿਹੜੀ ਭੀਨੀ ਭੀਨੀ ਜਿਹੜੀ ਮਿੱਟੀ ਦੀ ਖੁਸ਼ਬੂ ਆ, ਉਹ ਇਹਨਾਂ ਨੂੰ ਚੰਗੀ ਨਹੀਂ ਲੱਗਦੀ, ਉਹ ਪੋਤੜਿਆਂ ਨੂੰ ਚੰਗੀ ਲੱਗਦੀ ਆ। ਜਿਹਨੂੰ ਦੇਖੋ, "ਮੈਂ ਬਾਹਰ ਜਾਣਾ, ਮੈਂ ਬਾਹਰ ਜਾਣਾ।" ਹਜੇ ਵੀ ਵਕਤ ਆ, ਸੰਭਲ ਜਾਓ, ਕੁਛ ਤੇ ਕਰੋ, ਆਪਣੇ ਬੱਚਿਆਂ ਦੀ ਹਿਫਾਜ਼ਤ ਕਰ ਲਓ। ਬੱਚਿਆਂ ਨੂੰ ਕੋਈ ਮਿਲਦਾ, ਕਿੱਥੇ ਮਿਲਦਾ, ਕਿਉਂ ਮਿਲਦਾ, ਉਹਦੇ ਦੋਸਤਾਂ ਨਾਲ ਗੱਲ ਕਰੋ, ਕੁੜੀਆਂ ਦੀ ਸਹੇਲੀਆਂ ਨਾਲ ਗੱਲ ਕਰੋ, ਕਲਾਸ ਦੇ ਟੀਚਰ ਨਾਲ ਗੱਲ ਕਰੋ, ਕਲਾਸ ਦੇ ਹੋਰ ਬੱਚਿਆਂ ਨਾਲ ਗੱਲ ਕਰੋ। ਇਹ ਪਤਾ ਲਗਾਓ ਕਿ ਤੁਹਾਡੇ ਬੱਚੇ ਨੂੰ ਕੌਣ ਮਿਲਦਾ ਆ ਜਾਂ ਕੌਣ ਔਰਤ ਮਿਲਦੀ ਆ, ਚਾਕਲੇਟ ਦਿੰਦੀ ਆ, ਟੌਫੀਆਂ ਦਿੰਦੀ ਆ। ਇਹ ਹੁਣ ਕੰਮ ਤੁਹਾਡਾ ਹੈਗਾ। ਹੋ ਸਕੇ ਤਾਂ ਸਕੂਲ ਖੁਦ ਛੱਡਣ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।